ਹਰਿਆਣਾ ਤੇ ਮਹਾਰਾਸ਼ਟਰ ਦੇ ਵਿੱਚ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਹੁਣ ਤੱਕ ਬੀਜੇਪੀ ਦੋਨਾਂ ਸੂਬਿਆਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ। ਹਰਿਆਣਾ ਦੇ ਵਿੱਚ ਬੀਜੇਪੀ ਨੂੰ ਬਹੁਮਤ ਮਿਲ ਰਿਹਾ ਹੈ। ਹਰਿਆਣਾ ਦੀ Sirsa ਸੀਟ ਤੇ ਜਿੱਥੇ ਮੰਨਿਆ ਜਾ ਰਿਹਾ ਸੀ ਕਿ ਡੇਰਾ ਫੈਕਟਰ ਇੱਕ ਵੱਡਾ ਰੋਲ ਅਦਾ ਕਰੇਗਾ, ਡੇਰਾ ਫੈਕਟਰ ਨੇ ਕੰਮ ਨਹੀਂ ਕੀਤਾ ਕਿਉਂਕਿ ਬੀਜੇਪੀ ਦੀ ਸੁਨੀਤਾ ਸੇਤੀਆ ਹਾਰ ਗਏ Sirsa ਦੀ ਸੀਟ। ਡੇਰਾ ਸੱਚਾ ਸੌਦਾ ਨੇ ਬੀਜੇਪੀ ਉਮੀਦਵਾਰ ਸੁਨੀਤਾ ਸੇਤੀਆ ਨੂੰ ਆਪਣਾ ਸਮਰਥਨ ਦੇਣ ਦਾ ਐਲਾਨ ਕੀਤਾ ਸੀ, ਪਰ ਸੁਨੀਤਾ ਸੇਤੀਆ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇੰਡੀਅਨ ਨੈਸ਼ਨਲ ਲੋਕ ਦਲ ਦੇ ਉਮੀਦਵਾਰ ਮੱਖਣ ਲਾਲ ਸਿੰਘ ਨੇ Sirsa ਸੀਟ ਤੋਂ ਜਿੱਤ ਹਾਸਲ ਕੀਤੀ ਹੈ। ਇਨੈਲੋ ਲੀਡਰ ਦੁਸ਼ਯੰਤ ਚੌਟਾਲਾ ਅਤੇ ਅਭੈ ਚੌਟਾਲਾ ਦਾ ਵੀ ਕਹਿਣਾ ਹੈ ਕਿ ਡੇਰਾ Sirsa ਦਾ ਸਮਰਥਨ ਬੀਜੇਪੀ ਦੀ ਜਿੱਤ ਦਾ ਮੁੱਖ ਕਾਰਨ ਰਿਹਾ ਹੈ, ਕਿਉਂਕਿ ਪੂਰੇ ਹਰਿਆਣਾ ਦੇ ਵਿੱਚ ਬੀਜੇਪੀ ਦੀ ਲਹਿਰ ਵੇਖਣ ਨੂੰ ਮਿਲੀ ਹੈ, ਪਰ Sirsa ਦੀ ਸੀਟ ਤੇ ਬੀਜੇਪੀ ਦੀ ਹਾਰ ਹੋਈ। ਡੇਰਾ ਫੈਕਟਰ ਕੋਈ ਜ਼ਿਆਦਾ ਅਸਰ ਨਹੀਂ ਕਰ ਸਕਿਆ। ਹੋਰ ਗੱਲਬਾਤ ਕਰਦੇ ਹਾਂ ਮੇਰੇ ਸਹਿਯੋਗੀ ਸਰਬਜੀਤ ਸਿੰਘ ਨਾਲ। ਸਰਬਜੀਤ, ਬਾਕੀ ਹਰਿਆਣਾ ਦੇ ਵਿੱਚ ਡੇਰਾ ਫੈਕਟਰ ਨੇ ਸ਼ਾਇਦ ਭੂਮਿਕਾ ਨਿਭਾਈ ਹੋਵੇ, ਪਰ Sirsa ਸੀਟ ਤੇ ਨਹੀਂ।
ਆ ਬਿਲਕੁਲ ਨਵਦੀਪ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਅਗਰ ਸਭ ਤੋਂ ਹੌਟ ਸੀਟ ਮੰਨੀ ਗਈ ਸੀ ਤਾਂ Sirsa ਮੰਨੀ ਗਈ ਸੀ, ਕਿਉਂਕਿ ਪਿਛਲੀ ਵਾਰ ਇੱਥੋਂ ਗੋਪਾਲ ਕਾਂਡਾ ਜਿੱਤੇ ਸਨ ਔਰ ਉਹਨਾਂ ਨੇ ਇੱਥੋਂ ਆਜ਼ਾਦ ਉਮੀਦਵਾਰ ਦੇ ਚਲਦਿਆਂ ਹੋਇਆਂ ਬਾਕੀ ਹੋਰ ਆਜ਼ਾਦ ਉਮੀਦਵਾਰਾਂ ਨੂੰ ਨਾਲ ਲੈ ਕੇ ਹਰਿਆਣਾ ਦੀ ਜਿਹੜੀ ਸਰਕਾਰ ਹੋਈ ਸੀ ਭੁਪਿੰਦਰ ਸਿੰਘ ਹੁੱਡਾ ਦੀ ਕਾਂਗਰਸ, ਉਸ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਉਹਦੇ ਗਠਨ ਦੇ ਵਿੱਚ, ਕਿਉਂਕਿ ਕਾਂਗਰਸ ਨੂੰ ਪਿਛਲੀ ਵਾਰ ਮੈਜੋਰਟੀ ਨਹੀਂ ਮਿਲੀ ਸੀਗੀ, ਉਸੇ ਦੇ ਚਲਦਿਆਂ ਉਹ ਆਪਣਾ ਗ੍ਰਹਿ ਮੰਤਰੀ ਵੀ ਬਣੇ। ਪਰ ਇਸ ਵਾਰ ਕਿਉਂਕਿ ਜਿਸ ਤਰੀਕੇ ਨਾਲ ਵਿਵਾਦ ਗੋਪਾਲ ਕਾਂਡਾ ਨਾਲ ਜੁੜੇ ਹੋਏ ਸਨ ਔਰ ਇਸੇ ਸਭ ਤੋਂ ਮਹਿੰਗੀ ਸੀਟ ਵੀ ਸੀ, ਕਿਉਂਕਿ ਦੋ ਬਿਜ਼ਨਸ ਮੈਨ ਸੀਗੇ ਗੋਪਾਲ ਕਾਂਡਾ ਔਰ ਮੱਖਣ ਲਾਲ ਸਿੰਗਲਾ, ਇਹਨਾਂ ਦੇ ਚਲਦੇ ਸੀਟ ਕਾਫੀ ਅਹਿਮ ਬਣ ਗਈ ਸੀ। ਪਰ ਔਰ ਨਤੀਜਿਆਂ ਦੇ ਦਿਨਾਂ ਵਿੱਚ ਪੂਰਾ ਮੁਕਾਬਲਾ ਦੇਖਣ ਨੂੰ ਮਿਲਿਆ। ਸਵੇਰ ਤੋਂ ਪਹਿਲਾਂ ਸੁਨੀਤਾ ਸੇਤੀਆ ਨੇ ਲੀਡ ਬਣਾਈ ਔਰ ਉਸ ਤੋਂ ਬਾਅਦ ਫਿਰ ਗੋਪਾਲ ਕਾਂਡਾ ਲਗਾਤਾਰ ਲੀਡ ਤੇ ਰਹੇ ਔਰ ਅੰਤ ਦੇ ਵਿੱਚ ਕਿ ਉਹ ਮੱਖਣ ਲਾਲ ਸਿੰਗਲਾ ਤੋਂ ਪਛੜ ਗਏ ਹੈਗੇ। ਤੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਬਹੁਤ ਦੇਰ ਬਾਅਦ Sirsa ਸਿਟੀ ਦੀ ਜਿਹੜੀ ਸੀਟ ਹੈਗੀ ਹੈ ਉਹ ਇਨੈਲੋ ਕੋਲ ਆਈ ਹੈ।